ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਕਸਬਾ Harike ਪੱਤਣ ਤੋਂ ਸਾਰੀ ਸੰਗਤ, ਪਿੰਡ ਦੇ ਮੋਹਤਬਰ ਵਿਅਕਤੀ, ਮੈਂਬਰ ਪੰਚਾਇਤ ਤੇ ਸਾਰੀਆਂ ਸੰਗਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ shaheedi ਦਿਹਾੜੇ ਮਨਾਉਣ ਵਾਸਤੇ ਸ੍ਰੀ ਅਨੰਦਪੁਰ ਸਾਹਿਬ ਤੋਂ ਸੰਗਤ ਬੱਸ ਰਵਾਨਾ ਹੋ ਰਹੀ ਆ ਤੇ ਸਾਰੀ ਸੰਗਤ ਨਾਲ ਗੱਲ ਕਰਦੇ ਆ। ਹਾਂਜੀ ਭਾਈ ਅਮਰੀਕ ਸਿੰਘ, ਦੱਸੋ ਸੰਗਤ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਦੇ ਸਾਢੇ ਤਿੰਨ ਸੌ shaheedi ਦਿਹਾੜੇ ਨੂੰ ਸਮਰਪਿਤ ਸਰਦਾਰ ਲਾਲਜੀਤ ਸਿੰਘ ਭੁੱਲਰ ਕੈਬਨਿਟ ਮੰਤਰੀ ਸਾਡੇ ਵੱਲੋਂ Harike ਪੱਤਣ ਨੂੰ ਰੋਡਵੇਜ਼ ਦੀ ਬੱਸ ਸਮਰਪਿਤ ਕੀਤੀ ਗਈ ਜੀ, ਜਿਸ ਵਿੱਚ Harike ਪੱਤਣ ਦੀ ਸਾਰੀ ਨਗਰ ਦੀ ਪੰਚਾਇਤ ਮੋਹਤਬਾਰ ਸਾਡੇ ਕੁਲਵੰਤ ਸਿੰਘ ਸ਼ਾਲੂ ਭਾਈ ਜੀ, ਸਾਡੇ ਭਗਤ ਸਿੰਘ ਮੈਂਬਰ ਪੰਚਾਇਤ ਵੀਰ ਜੀ ਤੇ ਸਾਡੇ ਗੁਰਜੀਤ ਸਿੰਘ ਜੀ ਮਰੜਾ ਤੋਂ ਸਾਰੀ ਪੰਚਾਇਤ, ਸਾਡੇ ਪਟਵਾਰੀ ਸਾਹਿਬ ਹੈਪੀ ਭਾਈ, ਜੱਗੇ ਭਾਈ ਮੱਤੇਵਾੜੀਆ ਸਾਹਿਬ ਜੀ, ਇਹਨਾਂ ਦੇ ਸਹਿਯੋਗ ਨਾਲ ਸੰਗਤ ਨੂੰ ਲੈ ਕੇ ਅੱਜ ਅਸੀਂ ਅਨੰਦਪੁਰ ਸਾਹਿਬ ਦੀ ਯਾਤਰਾ ਨੂੰ ਜਾ ਰਹੇ ਹਾਂ ਜੀ। ਅਸੀਂ ਵਿਸ਼ੇਸ਼ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਬਖਸ਼ਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਉਹਦਾ ਡਰਾਈਵਰ ਸਾਹਿਬ। ਰਸਤੇ 'ਚ ਬੱਸ ਰੁਕੀ ਹੈ ਜੀ ਗੁਰਦੁਆਰਾ ਸਾਹਿਬ ਦੇ ਸੰਗਤਾਂ ਨੂੰ ਚਾਹ ਪਾਣੀ ਛਕਾਉਣ ਵਾਸਤੇ। ਸੰਗਤਾਂ ਉਤਰੀਆਂ ਨੇ ਬੱਸ 'ਚੋਂ। ਸੰਗਤ ਸਾਰੀ ਜਿਹੜੀ ਆ ਤੁਸੀਂ ਵੇਖ ਰਹੇ ਜੇ। ਭਾਈ ਸੁਖਦੇਵ ਸਿੰਘ ਜੀ ਬੈਨਰ ਸਹੀ ਕਰ ਰਹੇ ਨੇ shaheedi ਦਿਹਾੜੇ ਦਾ। ਭਾਈ ਬਰੀਕ ਸਿੰਘ ਜੀ ਨਾਲ ਸਾਰੀ ਸੰਗਤ ਬੱਸ 'ਚ ਉਤਰ ਰਹੀ ਹੈ। ਆਰੋ ਸਾਰੀ ਸੰਗਤ ਆਰੋ ਗੁਰਦੁਆਰਾ ਸਾਹਿਬ, ਚਾਹ ਪਾਣੀ ਛਕੋ ਜਿਹਨੇ ਛਕਣਾ। ਹੋਰ ਸੈਮ ਜੀ, ਚਲੋ ਜੀ, ਮੈਂਬਰ ਪੰਚਾਇਤ ਜੀ ਵੀ ਆ ਰਹੇ ਨੇ।
ਸਾਰੀ ਸੰਗਤ ਕਹਿਣਾ।
ਸਾਰੀ ਸਾਰੇ ਬਣ ਗਏ ਸਾਰੇ। ਚਲੋ ਚਲੋ, ਛਕੋ ਜੀ ਚਾਹ ਸਾਰੇ। ਸੰਗਤ ਫੋਟੋਆਂ ਖਿਚਾ ਰਹੀ ਸਾਰੀ ਨਾਲ। ਚਲੋ ਚਲੋ ਜੀ।
ਸੰਗਤਾਂ ਚਾਹ ਪਾਣੀ ਛਕ ਰਹੀਆਂ ਜੀ ਇੱਥੇ।
ਆਇਓ, ਛਕੋ ਚਾਹ, ਜੋ ਲੰਘਿਓ।
ਸਾਹਿਬ ਨੂੰ ਦੇ ਆਉਣੀ।
ਅਗਲਾ ਲੈ ਲਓ।
ਸੇਵਕ ਚਾਹ ਸਾਹਿਬ ਨੂੰ।
ਸਾਹਿਬ ਇੱਥੇ ਪੀਂਦੇ ਨੇ।
ਉਹ ਸਾਹਿਬ।
ਤੇ ਸੰਗਰੂਰ, ਇਹ ਹਰੇਕ ਡਿਪੂ ਦੀਆਂ ਪੰਜਾਹ ਪੰਜਾਹ ਗੱਡੀਆਂ ਅਨੰਦਪੁਰ ਸਾਹਿਬ ਖਲੋਤੀਆਂ।
ਗੁਰਦੁਆਰਾ ਸਾਹਿਬ ਸ਼ਹੀਦਾਂ ਜੀ, ਪਿੰਡ ਖੋਜੇ ਵਾਲਾ। ਲਓ ਜੀ, ਚਾਹ ਪਾਣੀ ਛਕਣ ਤੋਂ ਬਾਅਦ ਫਿਰ ਅਸੀਂ ਪਹੁੰਚ ਗਏ ਬੱਸ ਦੇ ਵਿੱਚ। ਤੁਹਾਨੂੰ ਗੱਡੀ ਦੇ ਪਾਇਲਟ ਸਾਹਿਬ ਨਾਲ ਮਿਲਾਉਣੇ, ਡਰਾਈਵਰ ਸਾਹਿਬ ਨਾਲ। ਡਰਾਈਵਰ ਸਾਹਿਬ, ਆਪਣਾ ਸ਼ੁਭ ਨਾਂ ਕੀ ਜੀ?
ਨਿਸ਼ਾਨ ਸਿੰਘ ਜੀ।
ਹਾਂਜੀ?
ਨਿਸ਼ਾਨ ਸਿੰਘ।
ਸਰਦਾਰ ਨਿਸ਼ਾਨ ਸਿੰਘ ਜੀ ਸਾਡੇ ਗੱਡੀ ਦੇ ਪਾਇਲਟ ਨੇ ਜੀ। ਸਾਰੀ ਸੰਗਤ ਨੂੰ ਦਰਸ਼ਨ ਕਰਾਉਣ ਲੈ ਜਾ ਰਹੇ ਨੇ ਅਨੰਦਪੁਰ ਸਾਹਿਬ ਜੀ। ਅਸੀਂ ਇਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਜੀ। ਸਾਰੀ ਸੰਗਤ ਨੂੰ ਇਹ ਗੁਰੂ ਘਰ ਲੈ ਕੇ ਜਾ ਰਹੇ ਨੇ। ਸਾਰੀ ਸੰਗਤ ਫੇਰ ਆ ਗਈ ਹੈ ਜੀ ਬੱਸ ਦੇ ਵਿੱਚ, ਸਾਰੇ ਪਹੁੰਚ ਚੁੱਕੇ ਨੇ। ਫਿਰ ਇਹ ਤਿਆਰੀ ਹੈ ਇੱਕ ਫਿਰ।
ਉਹ ਪਿੱਛੇ ਆ ਗਏ ਹੋਣੇ ਆ, ਆ ਗਏ ਨਾ ਪਿੱਛੇ।
ਪਿੱਛੋਂ ਬਟਾ ਦੇ ਨਾਲ ਕੋਟਾ।
ਖੋਜੇ ਵਾਲਾ।
ਕਿੱਥੇ ਕੰਮ ਉਹ
ਸੇਈ ਪਿਆਰੇ ਮੇਰ, ਜਿੰਨਾ ਮਿਲਿਆ ਤੇਰਾ ਨਾਮ ਚਿਤ ਆਵੇ।
ਸਾਰਿਆਂ ਨੂੰ ਬਤਾ ਦਿਓ। ਚਲੋ ਚਲੋ, ਕੋਈ ਗੱਲ ਨਹੀਂ,
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਇਹ ਵਾਧੂ ਪਏ ਹੋ। ਅੱਗੇ ਕਿੰਨੇ ਦੇਣਾ ਵਾ? ਡਰਾਈਵਰ ਨੂੰ ਦੇ ਦੇ। ਨਹੀਂ ਥੱਲੇ ਨਹੀਂ ਕੋਈ ਗਿਆ, ਕਨੈਕਟਰ ਗਿਆ ਥੱਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ, ਤਾ ਚਲਾਇਓ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ।
ਚਾਹ ਦੇ ਲੰਗਰ ਲੱਗੇ ਨੇ, ਸੰਗਤਾਂ ਫੇਰ ਛਕਣ ਲੱਗੀਆਂ ਇੱਥੇ। ਆੜੋ ਆਓ, ਛਕ ਲਓ, ਛਕ ਲਓ।
ਇਹ ਕਹਿ ਲਾਲਜੀਤ ਸਿੰਘ ਭੁੱਲਰ ਸਿੰਘ ਹੋਣਾ ਦੇ ਨਜ਼ਾਰੇ ਬੰਨੇ, ਗੁਰੂ ਘਰ ਦਰਸ਼ਨ ਕਰਨੇ।
ਬਹੁਤ ਬਹੁਤ ਨਜ਼ਾਰੇ ਬੰਦੇ। ਲਾਲਜੀਤ ਭੁੱਲਰ ਦਾ ਬਹੁਤ ਬਹੁਤ ਧੰਨਵਾਦ ਆ ਜੀ, ਯਾਤਰਾ ਕਰਾ ਰਹੀ ਆ।
ਧੰਨਵਾਦ ਹੈ ਜੀ, ਯਾਤਰਾ ਕਰਾ ਰਹੇ ਸਾਨੂੰ।
ਉਹ ਜੀ ਸੰਗਤ Harike ਪੱਤਣ ਤੋਂ ਚੱਲ ਕੇ ਬੱਸ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਚੁੱਕੀ ਆ ਤੇ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ ਦੇ ਪਵਿੱਤਰ ਧਰਤੀ ਉਤਰ ਰਹੀਆਂ ਨੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਨੂੰ। ਸ੍ਰੀ ਗੁਰੂ ਤੇਗ ਬਹਾਦਰ ਜੀ shaheedi ਦਿਹਾੜਾ ਨੂੰ ਮਨਾਉਣ ਵਾਸਤੇ ਸੰਗਤਾਂ Harike ਪੱਤਣ ਤੋਂ ਚੱਲ ਕੇ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਗਈਆਂ ਨੇ। ਸ੍ਰੀ ਪ੍ਰਗਟ ਸਿੰਘ ਜੀ ਵੀ ਚਾਲੂ ਵੀਰ ਜੀ, ਸਾਰੀ ਸੰਗਤ Harike ਪੱਤਣ ਤੋਂ ਚੱਲ ਕੇ ਸੰਗਤ ਜਿਹੜੀ ਸਾਰੀ ਆ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਚੁੱਕੀ ਆ। ਸਾਰੀ ਸੰਗਤ ਅਨੰਦਪੁਰ ਸਾਹਿਬ ਬੱਸ ਸਟੈਂਡ ਉਤਰ ਕੇ ਹੁਣ ਅਗਲੇ ਪੜਾਅ ਰਵਾਨਾ ਹੋਵੇਗੀ।
ਮੈਂ ਕਿਹਾ ਆਪਦੀ ਤੁਸੀਂ ਲੈ ਆਉਣੀ ਮੜੀ ਜੀ।
ਚਲੋ, ਤੁਹਾਡੇ ਪਹਿਲਾਂ ਸੰਗਤ ਦੀ ਬਣਾ ਲਈਏ।
ਚਲੋ ਵੀ ਸਹੀ ਹੈ। ਆਪ ਵੀ ਲੈ
ਕੋਈ ਨਹੀਂ, ਇੱਕੋ ਗੱਲ ਨਹੀਂ, ਇੱਕੋ ਗੱਲ ਨਹੀਂ। ਸਾਰੀ ਸੰਗਤ ਇਸ ਵੇਲੇ ਸ੍ਰੀ ਅਨੰਦਪੁਰ ਸਾਹਿਬ ਬੱਸ ਸਟੈਂਡ ਤੇ ਪਹੁੰਚ ਚੁੱਕੀ ਆ। ਇੱਥੋਂ ਸੰਗਤ ਅਗਲੇ ਪੜਾਅ ਲਈ ਰਵਾਨਾ ਹੋਵੇਗੀ। ਸਾਰੀਆਂ ਸੰਗਤਾਂ ਸ੍ਰੀ Harike ਪੱਤਣ ਤੋਂ ਇਸ ਟਾਈਮ ਪਹੁੰਚ ਚੁੱਕੀਆਂ ਨੇ ਤੇ ਅਗਲੇ ਪੜਾਅ ਰਵਾਨਾ ਹੋਣ ਲੱਗੀਆਂ ਨੇ। ਅੱਗੇ ਗੁਰਦੁਆਰਾ ਸਾਹਿਬ ਵਿਖੇ ਹਾਲਤ ਹੋਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਭਾ ਲੈ ਬਾਬੇ ਨਾਨਕ ਦਾ ਨਾਂ।
ਇੱਧਰ ਵੀਡੀਓ ਬਣਾਓ ਇੱਧਰ।
ਪਰਿਕਰਮਾ ਕਰਕੇ ਇੱਥੇ ਆ ਜਾਓ ਗੁਰੂਓ, ਮੈਨੂੰ ਕੱਪੜੇ ਬਦਲ ਲੈਣ ਦਿਓ।
ਹੈ ਸਾਡੇ ਦਰਮਿਆਨ ਬਾਬਾ ਅਵਤਾਰ ਸਿੰਘ ਜੀ ਮੁਖੀ ਜੀ ਆਇਆਂ ਨੂੰ, ਸਰਦਾਰ ਹਰਪਾਲ ਸਿੰਘ ਜੀ ਜੱਲਾ, ਸਰਦਾਰ ਅਵਤਾਰ ਸਿੰਘ ਜੀ ਵਣਵਾਲਾ, ਸਰਦਾਰ ਅਵਤਾਰ ਸਿੰਘ ਜੀ, ਡਾਕਟਰ ਦਲਜੀਤ ਸਿੰਘ ਜੀ ਭਿੰਡਰ ਹਿਮਾਚਲ ਪ੍ਰਦੇਸ਼ ਜੀ ਹੁਸ਼ਿਆਰਪੁਰ ਤੋਂ ਆਏ ਨੇ, ਉਹਨਾਂ ਨੂੰ ਜੀ ਆਇਆਂ।
ਤੁਹਾਡੀ ਬਣਾਉਣੀ ਆ।
ਬਾਬਾ ਅਵਤਾਰ ਸਿੰਘ ਜੀ ਹਰਪੜਾ ਵਾਲੇ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ। ਸੰਪਰਦਾਰ ਸਰਦਾਰ ਨਿਰਮਲ ਸਿੰਘ ਜੀ ਠੱਲ ਵਾਲਾ ਸੇਵਾ ਪਹੁੰਚੇ ਨੇ, ਉਹਨਾਂ ਨੂੰ ਜੀ ਆਇਆਂ। ਜਥੇਦਾਰ ਨਾਗਰ ਸਿੰਘ ਜੀ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ। ਆਓ ਸਾਡੀ ਜਥਾ ਆਪ ਜੀ ਦੀ ਸੇਵਾ ਦੇ ਵਿੱਚ।
ਬਾਹਰ ਕਿੱਧਰਲੀ ਸਾਈਡ ਤੇ? ਮੈਂ ਵੀ ਬਾਹਰ ਹੀ ਖੜੀ ਆ।
ਆਏ ਅੱਜ ਦਰਸ਼ਨ ਕਰਕੇ ਬੜਾ ਆਨੰਦ ਹੋਇਆ, ਮਨ ਖੁਸ਼ ਹੋਇਆ। ਗੁਰੂ ਘਰ ਅੱਜ ਵੱਡੀ ਭਰਜਾਈ ਬੈਠੀ ਹੈ ਪਿੱਛੇ ਮਾਤਾ।
ਵਿੱਚ ਕੋਲ ਜਾ ਜਾ ਕੇ, ਗਲਵੱਕੜੀ ਵਿੱਚ ਲੈ ਲੈ ਕੇ ਪਿਆਰ ਦੇ ਨਾਲ ਸਮਝਾ ਸਮਝਾ ਕੇ ਨਾਲ ਜੋੜ ਰਹੇ। ਥੋੜੇ ਸਮੇਂ ਵਿੱਚ ਵੱਡੇ ਫੈਸਲੇ। ਕਾਹਲਵਾਂ ਸਾਹਿਬ ਬੈਠੇ ਨੇ, ਸਰਦਾਰ ਬਲਵਿੰਦਰ ਸਿੰਘ ਜੀ ਕਾਹਲਵਾਂ ਸਾਹਿਬ, ਸਕੱਤਰ ਸਾਹਿਬ, ਪ੍ਰਧਾਨ ਸਾਹਿਬ ਹੋਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹ ਕਾਰਜ ਕਰ ਰਹੇ ਨੇ। ਸਰਦਾਰ ਪ੍ਰਤਾਪ ਸਿੰਘ ਜੀ ਔਰ ਸਕੱਤਰ ਸਾਹਿਬ ਚਾਵਲਾ ਸਾਹਿਬ, ਮਹਿਤਾ ਸਾਹਿਬ, ਮੰਨਣ ਸਾਹਿਬ, ਕਿਹਦਾ ਕਿਹਦਾ ਨਾਮ, ਸਾਰੇ ਹੀ ਬਹੁਤ ਪਿਆਰ ਦੇ ਨਾਲ ਪ੍ਰਧਾਨ ਸਾਹਿਬ ਹੋਰਾਂ ਦੇ ਨਾਲ ਮਿਲ ਕੇ, ਕਿਉਂਕਿ ਇਹ ਮਿਲ ਕੇ ਏਡਾ ਏਡੇ ਵੱਡੀ ਜਥੇਬੰਦੀ ਹੈ, ਇਹ ਸਰਕਾਰ ਮਿਨੀ ਸਰਕਾਰ ਹੈ ਸਿੱਖਾਂ ਦੀ, ਏਡੇ ਵੱਡੇ ਪ੍ਰਬੰਧ ਕਰਨੇ ਕੋਈ ਛੋਟੀ ਗੱਲ ਨਹੀਂ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਕੋਈ ਥੋੜਾ ਜਿਹਾ ਰੁੱਸਿਆ ਰਸਿਆ ਉਹਨੂੰ ਗਲ ਨਾਲ ਲਾ ਲੈਣਾ, ਇਹ ਸਭ ਤੋਂ ਵੱਡਾ ਕਾਰਜ ਸਾਨੂੰ ਮਹਾਰਾਜ ਨੇ ਆਖਿਆ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਆ। ਸੋ ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤਾਂ ਰੱਖਣ ਜਥੇਬੰਦੀ ਦੀ। ਸਮੂਹ ਮਹਾਂਪੁਰਖ ਆਏ ਨੇ, ਸੰਗਤ ਆਈ ਆ, ਸਾਰੇ ਚੱਲਦੀਆਂ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਖੂਨ ਬਦਲਾ ਹੀ ਜੱਟ ਉਹਨਾਂ ਨੂੰ ਜਿਹੜਾ ਸੀਸ ਦਿੱਤਾ ਹੈ। ਜਿੰਨੀਆਂ ਇੰਨੀਆਂ ਕੁ ਬੇਨਤੀਆਂ ਕਰਦੇ ਖਿਮਾ ਚਾਹੁੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਿੱਚ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਜੀ ਨੂੰ ਕਿ ਆਉਣ ਔਰ ਆ ਕੇ ਸੰਗਤ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਉਣ।
ਜੁਗੋਂ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ 'ਚ ਬੈਠੀ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਨਗਰੀ, ਉਹ ਪਾਵਨ ਸ਼ਹਿਰ ਜੋ ਗੁਰੂ ਸਾਹਿਬ ਨੇ ਆਪ ਵਸਾਇਆ ਮੁੱਲ ਜ਼ਮੀਨ ਖਰੀਦ ਕੇ, ਉਹ ਪਾਵਨ ਸ਼ਹਿਰ ਜਿੱਥੇ ਕਸ਼ਮੀਰੀ ਪੰਡਤ ਫਰਿਆਦ ਲੈ ਕੇ ਆਏ, ਬੇਨਤੀ ਲੈ ਕੇ ਆਏ, ਅਰਦਾਸ ਲੈ ਕੇ ਆਏ ਮੇਰੇ ਗੁਰੂ ਪਿਤਾ ਕੋਲ ਕਿ ਸਾਡਾ ਧਰਮ ਖਤਰੇ 'ਚ ਹੈ, ਸਾਡਾ ਵਿਸ਼ਵਾਸ ਖਤਰੇ 'ਚ ਹੈ, ਸਾਡੀ ਆਸਥਾ ਖਤਰੇ 'ਚ ਹੈ। ਤੇ ਮੇਰੇ ਗੁਰੂ ਪਿਤਾ ਨੇ ਇੱਥੋਂ ਚਾਲੇ ਪਾ ਲਏ ਦਿੱਲੀ ਲਈ, ਕਿਹਾ ਅਸੀਂ ਆਪਣਾ ਸੀਸ ਵਾਰ ਦਾਂਗੇ ਤੁਹਾਡੇ ਧਰਮ ਨੂੰ ਬਚਾਉਣ ਦੇ ਲਈ, ਹਿੰਦੂ ਧਰਮ ਨੂੰ ਬਚਾਉਣ। ਇਹ ਉਹ ਪਾਵਨ ਧਰਤੀ ਜਿੱਥੇ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦਾ ਦੇਣਾ ਅਸੀਂ ਦੇ ਨਹੀਂ ਸਕਦੇ, ਸਾਰੀ ਸਿੱਖ ਕੌਮ, ਸਾਰਾ ਪੰਥ ਬਾਬਾ ਜੀਵਨ ਸਿੰਘ ਜੀ ਦੇ ਦਾ ਦੇਣਾ ਨਹੀਂ ਦੇ ਸਕਦਾ, ਜਿਹੜੇ ਸਾਡੇ ਗੁਰੂ ਦਾ ਸੀਸ ਲੈ ਕੇ ਆਏ। ਤੇ ਜਦੋਂ ਭਾਈ ਜੈਤਾ ਜੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਹੈ ਤਾਂ ਦਸ਼ਮੇਸ਼ ਪਿਤਾ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਗਲ ਨਾਲ ਲਾਉਂਦੇ ਹੈ ਤੇ ਬਚਨ ਕਰਦੇ ਨੇ, ਰੰਗਰੇਟੇ ਗੁਰੂ ਕੇ ਬੇਟੇ।
ਤੇ ਕਹਿੰਦੇ ਹਨ ਕਿ ਆਪ ਜੀ ਸਾਡੇ ਪਿਤਾ ਦਾ ਸੀਸ ਨਹੀਂ, ਸਾਡਾ ਸੂਰਜ ਲੈ ਕੇ ਆਏ। ਇਹ ਉਹ ਪਾਵਨ ਪਵਿੱਤਰ ਧਰਤੀ ਹੈ ਜਿੱਥੇ ਦਸ਼ਮੇਸ਼ ਪਾਤਸ਼ਾਹ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਤਾ ਗੱਦੀ ਮਿਲੀ। ਇਹ ਉਹ ਪਾਵਨ ਪਵਿੱਤਰ ਧਰਤੀ ਹੈ ਜਿੱਥੇ ਦਸ਼ਮੇਸ਼ ਪਿਤਾ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ। ਅਨੰਦਪੁਰ ਸਾਹਿਬ ਸਿੱਖਾਂ ਦੀ ਖਾਲਸਾ ਪੰਥ ਦੀ ਰਾਜਧਾਨੀ ਹੈ ਤੇ ਅੱਜ ਅਸੀਂ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਸਮਾਗਮ।
ਦੋ ਮੁੰਡੇ ਸਾਰੇ ਆਏ ਆ। ਲੱਗੇ ਹੀ ਆ। ਬਹੁਤ ਮਜ਼ਾ ਆਇਆ ਸੰਗਤ ਨੂੰ ਦਰਸ਼ਨ ਕਰਕੇ।
ਸਾਰੀ ਸੰਗਤ ਹੁਣ ਥੱਕੀ ਥੱਕੀ ਵਾਪਸ ਆਉਂਦੀ ਹੈ।
ਇਹਨੂੰ ਕਹਿਣਾ ਚੜ ਜਾ ਤੇ ਨਹੀਂ, ਤੁਰ ਕੇ ਆਉਣਾ, ਮੈਂ ਤੁਰ ਕੇ ਆਉਣਾ, ਆ ਜਾ ਤੁਰ ਕੇ। ਹਾਂ, ਆਲਾ ਲੱਗੇ ਹੀ ਆ ਇਹ। ਤੇ ਲਾਗੇ ਹੀ ਹੈਗਾ ਨਹੀਂ ਆਇਆ ਕਿੰਨਾ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਈਆਂ ਸੰਗਤਾਂ ਅਨੰਦਪੁਰ ਸਾਹਿਬ ਦਰਸ਼ਨ ਦਿਦਾਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਿਹਾੜੇ ਤੇ ਪਹੁੰਚੀਆਂ ਸੰਗਤਾਂ ਨੂੰ।
ਸਾਰੇ ਸਾਰੇ ਜਹਾਨ ਦੀ ਪੁਲਿਸ ਲਾਉਂਦੀ ਅੱਜ ਤੇ ਲਾਉਣੀ ਪੈਣੀ।
ਖਾਈ ਜਾਓ, ਕੋਈ ਰਹੇਗਾ ਦੱਸ ਦਿਓ।
ਵਾਸਤੇ ਹੈ ਕਿਰਨ।
ਭੱਜ।
ਰਸਤੇ ਸੰਗਤਾਂ ਚਾਹ ਪੀਣ ਲਈ ਰੁਕੀਆਂ ਨੇ ਜੀ।
ਪਲੇਟ ਵਾਲਾ ਵਾਹਿਗੁਰੂ ਪਲੇਟ।
ਸੋ
ਇਹਦਾ ਲਾਉਂਦੇ ਨੂੰ ਬੜਾ ਹੈਗਾ।
ਇੱਕ ਹੋਰ ਲਾ ਦੇ।
ਆ ਗਾ ਬਹਿ ਗਿਆ ਮੇਰਾ। ਮੇਰਾ ਤੇ ਰੋਟੀ ਵੀ ਮਿਲ ਗਈ ਪਕੌੜੇ ਨਾਲ।